ਜਗੂ ਕੁਦਮਾਨ ਗੁਲੀਆ ਦੀ ਸਾਧੀਆਂ ਨੂੰ ਮੁਕਾਬਲੇ ਦਾ ਬਾਅਦ ਕੀਤਾ ਰਭੂ ਸਾਧੀਆਂ ਤੋਂ ਕੱਲ ਨੂੰ ਤੇਜ ਰੋਪੀਂ ਡੀਉਲ ਦਾ ਕੀਤਾ ਪਰਦਾ ਪਾਸ ਬਿਹਾਰ ਦੇ ਇੱਕ ਨਿਵਾਸੀ ਸਨੇਹਪੰਨ ਵਿੱਚ ਕੀਤਾ ਕਾਬੂ ਕਮਿਸ਼ਨਰ ਰੇਡ ਪੁਲਿਸ ਅੰਮ੍ਰਿਤਸਰ ਨੇ ਇਸੇ ਕੋਪੀਆ ਗਾਂ ਦਾ ਹਟਾਉਣ ਤੋਂ ਬਾਅਦ ਬੈਂਸਾ ਜਗੂ ਭਗਵਾਨਪੁਰਨਾ ਨਾਲ ਜੁਰੇ ਇਕੂ ਸਮਰਥਿਤ ਅਪਰ ਅਧਿਕ ਡੀਉਲ ਦਾ ਕੀਤਾ ਪਰਦਾ ਪਾਸ ਬੇਸਿਕਲੀ ਸਾਡੇ ਜਿਹੜਾ ਮਾਨਜੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸ ਜ਼ੀਰੋ ਟੋਲਰੈਂન્સ ਪਾਲਿਸੀ ਹੋਤਾ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਪੈਸ਼ਲ ਆਪਰੇਸ਼ਨ ਅਸੀਂ ਚਲਾਉਂਦੇ ਰਹਨੇ ਆ ਆਰਗੇਨਾਈਜ਼ ਗੈਂਗਸ ਦੇ ਖਿਲਾਫ ਉਹਦੇ ਸਾਡੇ ਐਸਐਚਓ ਕੈਂਟਰ ਜਤਿੰਦਰ ਸਿੰਘ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਲੋਕ ਜਿਹੜੇ ਆ ਉਹ ਟਾਰਗੇਟ ਕਿਲਿੰਗ ਕਰਨਾ ਚਾਹੁੰਦੇ ਤੇ ਆਰਮਡ ਨੇ ਉਹਦੇ ਤਹਿਤ ਮੁਕੱਦਮਾ ਉਹਨਾਂ ਨੇ ਦਰਜ ਕੀਤਾ ਸੀ ਉਸ ਤੋਂ ਬਾਅਦ ਤਫ਼ਤੀਸ਼ ਦੇ ਵਿੱਚ ਚੱਲ ਰਹੇ ਸੀਗੇ ਔਰ ਜਿਹੜਾ ਪਹਿਲਾ ਕੇਸ ਉਹਨਾਂ ਨੂੰ ਐਸ ਪਰ ਜਿਹੜਾ ਇਨਫੋਰਮੇਸ਼ਨ ਆ ਪਹਿਲਾਂ 2 ਦਿਨ ਪਹਿਲਾਂ ਨਾ ਦਰਜ ਕੀਤਾ ਗਿਆ ਸੀਗਾ 7 ਤਰੀਕ ਨੂੰ ਸਾਰੀ ਸਤ ਨੂੰ ਇਹ ਮੁਕਤਮਾ ਦਰਜ ਹੋਇਆ ਪਰ ਉਸ ਉਹਦੇ ਵਿੱਚ ਤਿੰਨ ਬੰਦੇ ਫੜੇ ਗਏ ਤੇ ਬਾਕੀ ਬੰਦੇ ਭੱਜ ਗਏ ਸੀਗੇ ਸੋ ਉਹਨਾਂ ਦੀ ਤਲਾਸ਼ ਦੇ ਵਿੱਚ ਜਿਹੜਾ ਇੱਥੇ ਇਸ ਏਰੀਏ ਜਿੱਥੇ ਆਪਾਂ ਖੜੇ ਆ ਇੱਥੇ ਐਸ ਐਚਓ ਕੈਂਟ ਨੇ ਉਹਨਾਂ ਨੂੰ ਦੋ ਮੋਟਰਸਾਈਕਲ ਤੇ ਜਿਹੜੇ ਸਵਾਰ ਸੀਗੇ ਬੰਦੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੇ ਫਾਇਰ ਕਰਤਾ ਪੁਲਿਸ ਪਾਰਟੀ ਤੇ ਔਰ ਐਕਸਚੇਂਜ ਪੁਲਿਸ ਦੀ ਜਿਹੜੀ ਗੱਡੀ ਆ ਉਹਦੇ ਵੀ ਲੱਗਿਆ ਫਾਇਰ ਫਿਰ ਇਹਨਾਂ ਨੇ ਉਹਨੂੰ ਵਾਰਨ ਕੀਤਾ ਪਰ ਫਿਰ ਉਹਦੇ ਜਵਾਬੀ ਫਾਇਰ ਤੋਂ ਨੇ ਇੱਕ ਹੋਰ ਫਾਇਰ ਅੱਗੇ ਕੀਤਾ। ਤੋਂ ਇੱਕ ਮੁਲਜ਼ਮ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਉਹ ਅਗਲੇ ਪਾਸੇ ਭੱਜ ਗਿਆ। ਦੂਜਾ ਜਿਹੜਾ ਦਤਿਆ ਰਾਜ ਜੀ ਦੀ ਪਛਾਣ ਹੋਈ ਹੈ ਉਹਦੇ ਗੋਲੀ ਲੱਗੀ। ਜਦੋਂ ਉਹ ਸੈਲਫ ਡਿਫੈਂਸ ਪੁਲਿਸ ਨੇ ਫਾਇਰ ਕੀਤਾ ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਜਿਹੜੀ ਮੇਨ ਗੱਲ ਹੈ ਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਕਿ ਜੱਗੂ ਭਗਵਾਨਪੁਰੀਆ ਇਹ ਗੈਂਗ ਹੈ। ਉਹਦੇ ਦੋ ਜਿਹੜੇ ਜਿਹੜੇ ਸੈਕੰਡ ਹੈਂਡ ਕਮਾਂਡ ਸਮਝ ਲਓ ਅਮਰਿਤ ਦਾਲਮ ਤੇ ਕੇਸ਼ਵ ਸ਼ੋਵਾਲਾ ਇਹਨਾਂ ਨੇ ਦੇ ਆਪਰੇਟ ਕਰ ਰਹੀ ਸੀ ਔਰ ਇਹ ਚ ਇੰਪੋਰਟੈਂਟ ਗੱਲ ਹੈ ਪੰਜ ਬੰਦਿਆਂ ਚ ਇੱਕ ਅਦਿੱਤਿਆ ਰਾਜ ਜਿਹੜਾ ਬਿਹਾਰ ਦਾ ਰਹਿਣ ਵਾਲਾ ਨਲੰਦਾ ਬਿਹਾਰ ਦਾ ਰਹਿਣ ਵਾਲਾ ਔਰ ਪਹਿਲੀ ਵਾਰ ਇਹ ਸ਼ਾਇਦ ਹੋਇਆ ਕਿ ਪੰਜਾਬੀ ਗੈਂਗਸਟਰਸ ਜਿਹੜੇ ਆ ਉਹ ਆਊਟ ਆਫ ਸਟੇਟ ਬੰਦਿਆਂ ਨੂੰ ਲੈ ਕੇ ਵਿੱਚ ਸ਼ਾਮਲ ਕਰ ਰਹੇ ਸੋ ਦੈਟ ਆਇਡੈਂਟੀਟੀ ਕਨਸੀਲ ਹੋ ਜੇ ਔਰ ਅਦਿੱਤਿਆ ਰਾਜ ਜਿਹੜਾ ਇੰਜਰਡ ਹੋਇਆ ਇਹ ਇੰਪੋਰਟੈਂਟ ਹੈ ਇਸ ਕਰਕੇ ਹੈ ਕਿ ਕਾਫੀ ਦੇਰ ਤੋਂ ਪਤਾ ਲੱਗਿਆ ਹੈ ਦੇ ਜੋ ਨਾਲਦਿਆਂ ਦੀ ਪੁੱਛਗਿੱਛ ਤੋਂ ਵੀ ਪੰਜਾਬ ਦੇ ਵੱਖ-ਵੱਖ ਜਗ੍ਹਾ ਦੇ ਉੱਤੇ ਰਹਿ ਰਹਿਆ ਸੀ ਇਨੂੰ ਪਨਾਹ ਦਿੱਤੀ ਹੋਈ ਸੀ ਔਰ ਇਹਨਾਂ ਦਾ ਮੇਨ ਪਰਪਸ ਸੀ ਕਿ ਕੋਈ ਨਾ ਕੋਈ ਟਾਰਗੇਟ ਕਿਲਿੰਗ ਕਰਨੀ ਹੁਣ ਇਹ ਜਿਹੜੀ ਰਿਕਵਰੀ ਹੈ ਬੜਾ ਇੱਕ ਸਫਿਸਟੀਕੇਟਡ ਬਲੌਕ ਪਿਸਟਲ 9mm ਜਿਹੜਾ ਮੇਡ ਇਨ ਤੁਰਕੀ ਹੈ ਔਰ ਆਟੋਮੈਟਿਕ ਫਾਇਰ ਵੀ ਜਿਹੜਾ ਕਰਦਾ ਬਹੁਤ ਹੀ ਜ਼ਿਆਦਾ ਲੀਟਰ ਲੈ ਉਹ ਰਿਕਵਰ ਹੋਇਆ ਜਿਹੜਾ ਕਿ ਜਿਹਦੇ ਨਾਲ ਇਹਨੇ ਇਸਤੇ ਪੁਲਿਸ ਪਾਰਟੀ ਤੇ ਅਦਿੱਤੀਆਂ ਨੇ ਫਾਇਰ ਕੀਤਾ ਇੱਕ ਬੱਤੀ ਬੋਰ ਦਾ ਦੂਜਾ ਪਿਸਟਲ ਮਿਲਿਆ ਦੂਸਰੇ ਅਕਿਊਜ਼ ਜਿਹੜਾ ਇਹਦੇ ਨਾਲ ਭੱਜਿਆ ਸੀਗਾ ਕੁਲਵਿੰਦਰ ਬਿੱਲਾ ਤੋਂ ਇੱਕ ਵਰਨਾਕਾਰ ਹੈਗੀ ਇੱਕ ਮੋਟਰਸਾਈਕਲ ਬਾਕੀ ਕੁਝ ਹੋਰ ਮਾਰੂਥਿਆਰ ਨੇ ਤਾਂ ਮੇਰਾ ਇਹ ਮੰਨਣਾ ਹੈ ਕਿ ਬਹੁਤ ਵੱਡਾ ਇੱਕ ਜਿਹੜਾ ਐਕਸ਼ਨ ਹੈ ਔਰ ਕੋਈ ਟਾਰਗੇਟ ਕਿਲਿੰਗ ਜਿਹੜੀ ਹੈ ਉਹ ਬਚ ਗਈ ਹੈ ਇਹਨਾਂ ਦੀ ਅਰੈਸਟ ਨਾ ਹੁਣ ਇਹਨਾਂ ਦੀ ਪੁੱਛ ਕੇ ਚੁਏਗੀ ਡਿਟੇਲ ਔਰ ਇਹ ਕਾਫੀ ਇੰਪੋਰਟੈਂਟ ਮੋਡਿਊਲ ਲਹਿਗਾ ਜੱਗੂ ਭਗਵਾਨਪੁਰਿਆ ਗੈਂਗ ਦਾ ਜਿਹਨੂੰ ਕਿ ਜਿਵੇਂ ਮੈਂ ਦੱਸਿਆ ਅਮਰਤ ਦਾਲਮ ਜਿਹੜਾ ਬਟਾਲੇ ਦਾ ਉਹਨਾਂ ਇਸ ਵੇਲੇ ਦੋਨੋਂ ਬ੍ਰਾਊਡ ਨੇ ਕੇਸ਼ਵ ਸ਼ਵਾਲਾ ਚਲਾ ਰਹੇ ਨੇ ਔਰ ਲੋਕਾਂ ਨੂੰ ਫਰਾਤੀ ਵਾਸਤੇ ਐਕਸਟਰਸ਼ਨ ਵਾਸਤੇ ਕੌਲਾਂ ਕਰਦੇ ਨੇ ਤੇ ਉਸ ਤੋਂ ਬਾਅਦ ਇਹ ਜਿਹੜੇ ਹੁਣ ਇਹਨਾਂ ਨੂੰ ਇੱਕ ਟਾਰਗੇਟ ਦਿੱਤਾ ਜਾਣਾ ਸੀਗਾ ਔਰ ਜਿਹੜੇ ਨਾਲ ਦੇ ਤਿੰਨ ਮੁੰਡੇ ਦੂਸਰੇ ਨੇ ਉਹ ਇਹਨਾਂ ਦੇ ਐਸੋਸੀਏਟਸ ਬਣਾਏਗੇ ਇਹਨਾਂ ਨੂੰ ਸਾਰਿਆਂ ਨੂੰ ਜੱਗੂ ਨੇ ਤੇ ਅਮਰਤ ਦਾਲਮ ਨੇ ਤੇ ਕੇਸ਼ਵ ਨੇ ਆਪਸ ਵਿੱਚ ਜੋੜਿਆ ਜਿਹੜੇ ਦੂਸਰੇ ਲੜਕੇ ਨੇ ਜਿਹੜਾ ਦਿੱਤਿਆ ਰਾਜ ਦਾ ਨਲੰਦਾ ਬਿਹਾਰ ਦਾ ਹੈ 18 ਸਾਲ ਦਾ ਹੈਗਾ ਇਲੈਕਟ੍ਰੋਨਿਕ ਇੰਜੀਨੀਅਰ ਕੀਤੀ ਹੈ ਅਨ EMPLOIED ਹੈ ਕੁਲਵਿੰਦਰ ਬਿੱਲਾ ਹੈਗਾ ਰਸੂਲਪੁਰ ਵੇਟ ਗੁਰਦਾਸਪੁਰ ਦਾ ਹੈ ਡਰਾਈਵਰ ਹੈ ਬਾਈ ਪ੍ਰੋਫੈਸ਼ਨ ਇਹਤੇ ਪਹਿਲਾਂ ਵੀ 4068 ਦਾ ਕੇਸ ਹੈਗਾ ਪੁਰਾਣਾ ਪੁਰਾਣਾ ਸ਼ਾਲਾ ਗੁਰਦਾਸਪੁਰ ਥਾਣੇ ਚ ਵਿਕਰਮ ਜਿਹੜਾ ਹੈਗਾ ਇੱਕ ਤੀਸਰਾ ਮੁਲਜ਼ਮ ਜਿਹੜਾ ਦਾਊਵਾਲ ਗੁਰਦਾਸਪੁਰ ਦਾ ਹੈ ਇਹ ਅਨ EMPLOIED ਹੀ ਹੈ 25 ਸਾਲ ਦਾ 12ਵੀਂ ਪਾਸ ਹੈ ਮਨਪ੍ਰੀਤ ਬੂੜਾ ਹੈ ਇਹ ਜਗਤਪੁਰ ਕਲਾਂ ਜਿਹੜੇ ਕਲਾਂ ਹੈਗੀ ਹੈ ਗੁਰਦਾਸਪੁਰ 12ਵੀਂ ਪਾਸ ਹੈ ਇਹ ਵੀ ਅਨਐਮਪਲੋਇਡ ਹੈ ਤੇ ਗੁਰਪ੍ਰੀਤ ਗੋਪੀ ਹੈ ਇਹ ਅਜਨਾਲੇ ਦੇ ਕੋਲ ਪਿੰਡ ਹੈ ਦਾ ਅਮਰਸਰ ਰੂਰਲ ਦੇ ਵਿੱਚ 20 ਸਾਲ ਦਾ ਹੈ ਇਹ ਵੀ ਅਨਐਮਪਲੋਇਡ ਹੈ ਸੋ ਇਹ ਸਾਰੇ ਬੰਦੇ ਇਕੱਠੇ ਹੋ ਕੇ ਇੱਕ ਗੈਂਗ ਮੋਡਿਊਲ ਚਲਾਇਆ ਜਾ ਰਿਹਾ ਸੀਗਾ ਔਰ ਇਹਨਾਂ ਨੂੰ ਟਾਸ ਜਿਹੜੇ ਦੇਣੇ ਦਿੱਤੇ ਜਾਣੇ ਸੀ ਇਹਨੂੰ ਦਿੱਤਿਆ ਨੂੰ ਬੇਸਿਕਲੀ ਜੋ ਲੁਕੋਇਆ ਗਿਆ ਸਾਡੀ ਜਿਹੜੀ ਮਡਲੀ ਪੁਸ਼ਕਿ ਤੋਂ ਪਤਾ ਲੱਗਿਆ ਮਲਜ਼ਮਾਂ ਤੋਂ ਵੱਖ-ਵੱਖ ਸ਼ਹਿਰ ਤੇ ਗੁਰਦਾਸਪੁਰ ਬਟਾਲਾ ਏਰੀਆ ਔਰ ਈਵਨ ਲੁਧਿਆਣਾ ਵੀ ਨੂੰ ਰੱਖਿਆ ਗਿਆ ਸੀ ਲੁਕੋ ਕੇ ਔਰ ਪਹਿਲੀ ਵਾਰ ਮੈਂ ਇਹ ਦੇਖਿਆ ਕਿ ਇਸ ਤਰ੍ਹਾਂ ਦੀ ਕਨਸੀਲਡ ਆਈਡੈਂਟੀਟੀ ਵੀ ਬਾਹਰਲਾ ਬੰਦਾ ਆਜੇ ਤਾਂ ਕਿ ਪੰਜਾਬ ਦੇ ਵਿੱਚ ਸ਼ੱਕ ਹੀ ਨਹੀਂ ਪੈਂਦਾ ਵੀ ਇਹ ਬੰਦਾ ਤਾਂ ਬਾਹਰਲਾ ਹੈ ਜੀ ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਗਦਾ ਹਾਂ ਇਹਦੀ ਸਾਰੀ ਜਿਹੜੀ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਰਵਿੰਦਰਪਾਲ ਸਾਡੇ ਡੀਸੀਪੀ ਸਾਹਿਬ ਨੇ ਸ੍ਰੀ ਵਿਨੇਲਾ ਜੀ ਸਾਡੇ ਏਡੀਸੀਪੀ 2 ਅਚੇਵਦਰਸ਼ਨ ACP ਵੈਸਟ ਔਰ ਜਤਿੰਦਰ ਜਿਹੜੇ ਸਾਡੇ ਐਸਐਚਓ ਕੈਂਟ ਤੇ ਉਹਨਾਂ ਦੀ ਟੀਮ ਨੇ ਸਰ ਗ੍ਰਿਫਤਾਰੀਆਂ ਕਿੰਨੀਆਂ ਹੋਈਆਂ ਨੇ ਔਰ ਜਿਹੜਾ ਇਹਦੇ ਨਾਲ ਮੋਟਰਸਾਈਕਲ ਤੇ ਸਾਥੀ